ਸਤਿ ਸ਼੍ਰੀ ਅਕਾਲ। ਅੱਜ ਅਸੀਂ ਪੰਜਾਬ ਸਰਕਾਰ ਦੇ ਇੱਕ ਮੰਤਰੀ ਰਵਜੋਤ ਨਾਲ ਜੁੜੇ ਇੱਕ, ਕਹਿ ਲਓ, ਕਾਫੀ ਚਰਚਿਤ ਮੁੱਦੇ ਤੇ ਨਜ਼ਰ ਮਾਰਾਂਗੇ।
ਹਾਂਜੀ, ਬਿਲਕੁਲ। ਸਾਡੇ ਕੋਲ ਕੁਝ ਲਿਖਤਾਂ ਨੇ ਤੇ ਦਿਲਚਸਪ ਗੱਲ ਇਹ ਹੈ ਕਿ ਦੋਵੇਂ ਬਿਲਕੁਲ ਵੱਖਰੀ ਕਹਾਣੀ ਦੱਸ ਰਹੀਆਂ ਨੇ।
ਹਾਂ, ਇੱਕ ਦੂਜੇ ਤੋਂ ਬਿਲਕੁਲ ਉਲਟ। ਸੋ ਆਓ ਕੋਸ਼ਿਸ਼ ਕਰੀਏ ਇਹਨਾਂ ਵੱਖੋ ਵੱਖਰੇ ਪੱਖਾਂ ਨੂੰ ਸਮਝਣ ਦੀ। ਦੇਖੋ, ਇੱਕ ਪਾਸੇ ਤਾਂ ਮੰਤਰੀ ਤੇ ਬੜੇ ਸਖਤ ਇਲਜ਼ਾਮ ਲੱਗ ਰਹੇ ਨੇ।
ਹਾਂ, ਬਹੁਤ ਸਖਤ। ਕੁਝ ਸਰੋਤਾਂ 'ਚ ਤਾਂ ਹਵਸ ਦਾ ਪੁਜਾਰੀ ਵਰਗੇ ਸ਼ਬਦ ਵੀ ਵਰਤੇ ਗਏ ਨੇ।
ਤੇ ਨਾਲ ਹੀ ਮੰਗ ਹੋ ਰਹੀ ਹੈ ਕਿ ਉਹਨਾਂ ਨੂੰ ਫੌਰਨ ਬਰਖਾਸਤ ਕੀਤਾ ਜਾਵੇ।
ਬਿਲਕੁਲ। ਪਰ ਦੂਜੇ ਪਾਸੇ ਮੰਤਰੀ ਜੀ ਦਾ ਆਪਣਾ ਬਿਆਨ ਹੈ।
ਹਾਂ, ਉਹ ਕਹਿ ਰਹੇ ਨੇ ਕਿ ਇਹ ਸਭ ਸਿਆਸਤ ਤੋਂ ਪ੍ਰੇਰਿਤ ਹੈ।
ਐਨ ਹੀ। ਉਹਨਾਂ ਦਾ ਕਹਿਣਾ ਹੈ ਕਿ ਲੁਧਿਆਣਾ ਉਪ ਚੋਣ 'ਚ ਆਪ ਜਿੱਤੀ ਤੇ ਵਿਰੋਧੀ ਘਬਰਾ ਗਏ।
ਤੇ ਇਸੇ ਘਬਰਾਹਟ 'ਚ ਉਹ ਕਹਿੰਦੇ ਨੇ AI ਤਕਨੀਕ ਵਰਤ ਕੇ ਨਿੱਜੀ ਤਸਵੀਰਾਂ ਨਾਲ ਛੇੜਛਾੜ ਕੀਤੀ ਗਈ ਹੈ।
ਹਾਂਜੀ, ਉਹਨਾਂ ਦੀਆਂ ਤੇ ਉਹਨਾਂ ਦੀ ਸਾਬਕਾ ਪਤਨੀ ਦੀਆਂ ਤਸਵੀਰਾਂ ਉਹਨਾਂ ਮੁਤਾਬਿਕ ਐਡਿਟ ਕਰਕੇ ਵਾਇਰਲ ਹੋ ਰਹੀਆਂ ਨੇ।
ਅੱਛਾ। ਚਲੋ ਪਹਿਲਾਂ ਦੋਸ਼ ਲਾਉਣ ਵਾਲੇ ਪੱਖ ਦੀ ਗੱਲ ਨੂੰ ਥੋੜਾ ਖੋਲ੍ਹਦੇ ਹਾਂ।
ਠੀਕ ਹੈ।
ਸਰੋਤਾਂ ਵਿੱਚ ਮੰਤਰੀ ਦੇ ਮਤਲਬ ਆਚਰਣ ਤੇ ਸਵਾਲ ਚੁੱਕੇ ਗਏ ਨੇ, ਖਾਸ ਕਰਕੇ ਔਰਤਾਂ ਦੇ ਸਤਿਕਾਰ ਦੇ ਮਾਮਲੇ 'ਚ।
ਹਾਂ, ਤੇ ਨਾਲ ਹੀ ਪਿਛਲੇ ਕੁਝ ਕੇਸਾਂ ਦਾ ਹਵਾਲਾ ਵੀ ਦਿੱਤਾ ਗਿਆ ਹੈ, ਜਿਵੇਂ ਮੰਤਰੀ ਬਲਕਾਰ ਜਾਂ ਕਟਾਰੂ ਚੱਕ ਦੇ ਮਾਮਲੇ।
ਤੇ ਮੰਗ ਤਾਂ ਬਿਲਕੁਲ ਸਾਫ਼ ਹੈ, ਉਹਨਾਂ ਨੂੰ ਅਹੁਦੇ ਤੋਂ ਵੀ ਹਟਾਓ ਤੇ ਪਾਰਟੀ ਤੋਂ ਵੀ।
ਹਾਂਜੀ, ਇੱਥੇ ਇੱਕ ਨੁਕਤਾ ਗੌਰ ਕਰਨ ਵਾਲਾ ਹੈ। ਇਹ ਪੱਖ ਜਿਵੇਂ ਪਹਿਲਾਂ ਹੀ ਮੰਤਰੀ ਦੇ ਕਿਸੇ ਵੀ ਬਚਾਅ ਨੂੰ ਰੱਦ ਕਰ ਰਿਹਾ ਹੈ।
ਅੱਛਾ, ਕਿਵੇਂ?
ਦੇਖੋ, ਸਰੋਤਾਂ 'ਚ ਸਾਫ਼ ਲਿਖਿਆ ਹੈ ਕਿ ਇਸ ਨੂੰ ਜਾਤ-ਪਾਤ ਦਾ ਰੰਗ ਨਾ ਦਿਓ। ਉਹਨਾਂ ਦੇ ਸ਼ਬਦ ਨੇ, ਜਾਤ-ਪਾਤ ਨਾਮ ਤੇ ਨਾ ਲੁਕਾਓ।
ਹਾਲਾਂਕਿ ਜਾਤ ਦੀ ਗੱਲ ਕਿਸੇ ਨੇ ਚੁੱਕੀ ਨਹੀਂ ਸੀ ਪਹਿਲਾਂ।
ਨਹੀਂ, ਇਲਜ਼ਾਮਾਂ ਵਿੱਚ ਤਾਂ ਨਹੀਂ ਸੀ। ਤੇ ਜਿਹੜੀ AI ਵਾਲੀ ਗੱਲ ਹੈ, ਉਸ ਨੂੰ ਵੀ ਨਕਾਰਿਆ ਜਾ ਰਿਹਾ ਹੈ।
ਅੱਛਾ, ਫਿਰ ਉਹ ਕੀ ਕਹਿ ਰਹੇ ਨੇ ਤਸਵੀਰ ਬਾਰੇ?
ਦਾਅਵਾ ਇਹ ਹੈ ਕਿ ਜਿਹੜੀ ਤਸਵੀਰ ਦੀ ਗੱਲ ਹੋ ਰਹੀ, ਉਹ ਮੰਤਰੀ ਨੇ ਖੁਦ ਖਿੱਚੀ, ਮਤਲਬ ਇੱਕ ਸੈਲਫੀ ਹੈ। ਤੇ ਨਾਲੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਮੰਤਰੀ ਨੇ ਖੁਦ ਹੀ ਆਪਣੀ ਸਾਬਕਾ ਪਤਨੀ ਦੀ ਪਹਿਚਾਣ ਜਨਤਕ ਕਰ ਦਿੱਤੀ।
ਜਿਸ ਨੂੰ ਉਹ ਕਾਨੂੰਨੀ ਅਪਰਾਧ ਕਹਿ ਰਹੇ ਨੇ।
ਬਿਲਕੁਲ।
ਤੇ ਫਿਰ ਜ਼ੋਰ ਇਸ ਗੱਲ ਤੇ ਹੈ ਕਿ ਜਨਤਕ ਅਹੁਦੇ ਤੇ ਬੈਠੇ ਬੰਦੇ ਦਾ ਪਬਲਿਕ ਕੰਡਕਟ, ਮਤਲਬ ਜਨਤਕ ਆਚਰਣ ਸਹੀ ਹੋਣਾ ਚਾਹੀਦਾ।
ਹਾਂਜੀ, ਤੇ ਇੱਥੋਂ ਤੱਕ CBI ਜਾਂਚ ਦੀ ਚੁਣੌਤੀ ਵੀ ਦਿੱਤੀ ਗਈ ਹੈ।
ਉਹੀ ਹੋ ਜਾਏ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਵਾਲੀ ਗੱਲ।
ਹਾਂਜੀ।
ਪਰ ਹੁਣ ਜੇ ਮੰਤਰੀ ਦੇ ਸਪਸ਼ਟੀਕਰਨ ਵੱਲ ਦੇਖੀਏ ਤਾਂ ਉਹ ਤਸਵੀਰ ਬਿਲਕੁਲ ਵੱਖਰੀ ਪੇਸ਼ ਕਰ ਰਹੇ ਨੇ।
ਬਿਲਕੁਲ ਉਲਟ। ਉਹਨਾਂ ਦਾ ਸਿੱਧਾ ਦਾਅਵਾ ਹੈ, ਲੁਧਿਆਣਾ 'ਚ ਆਪ ਜਿੱਤ ਗਈ, ਵਿਰੋਧੀ ਬੌਖਲਾ ਗਏ।
ਤੇ ਹੁਣ ਬਦਲਾ ਲੈਣ ਲਈ AI ਵਰਤ ਰਹੇ ਨੇ।
ਹਾਂ, ਉਹਨਾਂ ਦੀਆਂ ਤੇ ਉਹਨਾਂ ਦੀ ਸਾਬਕਾ ਪਤਨੀ ਦੀਆਂ ਨਿੱਜੀ ਤਸਵੀਰਾਂ ਨੂੰ ਉਹਨਾਂ ਮੁਤਾਬਿਕ ਐਡਿਟ ਕਰਕੇ ਫੈਲਾਇਆ ਜਾ ਰਿਹਾ।
ਅੱਛਾ।
ਤੇ ਉਹ ਇਸ ਨੂੰ ਸਿੱਧਾ ਆਪਣੀ ਪਛਾਣ ਨਾਲ ਜੋੜ ਰਹੇ ਨੇ।
ਮਤਲਬ ਆਪਣੀ ਦਲਿਤ ਪਹਿਚਾਣ ਨਾਲ।
ਹਾਂਜੀ, ਉਹਨਾਂ ਦਾ ਤਰਕ ਇਹ ਹੈ ਕਿ ਮੈਂ ਦਲਿਤ ਪਰਿਵਾਰ ਤੋਂ ਹਾਂ ਤੇ ਮੈਂ ਵਿਰੋਧੀਆਂ ਦੀ ਗੁੰਡਾਗਰਦੀ ਤੇ ਭ੍ਰਿਸ਼ਟ ਸਿਆਸਤ ਨੂੰ ਹਰਾਇਆ ਹੈ।
ਇਸ ਲਈ ਮੈਨੂੰ ਨਿਸ਼ਾਨਾ ਬਣਾਇਆ ਜਾ ਰਿਹਾ।
ਬਿਲਕੁਲ, ਉਹ ਇਸ ਨੂੰ ਸਿਰਫ ਨਿੱਜੀ ਹਮਲਾ ਨਹੀਂ ਕਹਿ ਰਹੇ।
ਫਿਰ ਕੀ ਕਹਿ ਰਹੇ ਨੇ?
ਉਹ ਇਸ ਨੂੰ ਜਾਤੀ ਅਤੇ ਸਿਆਸੀ ਸਾਜ਼ਿਸ਼ ਦਾ ਨਾਮ ਦੇ ਰਹੇ ਨੇ।
ਤੇ ਇਹ ਵੀ ਕਹਿ ਰਹੇ ਨੇ ਕਿ ਇਹ ਸਭ ਜਾਣਬੁੱਝ ਕੇ ਉਪਚੋਣ ਤੋਂ ਐਨ ਪਹਿਲਾਂ ਕੀਤਾ ਗਿਆ।
ਸਮੇਂ ਤੇ ਵੀ ਸਵਾਲ ਚੁੱਕ ਰਹੇ ਨੇ।
ਹਾਂਜੀ, ਟਾਈਮਿੰਗ ਤੇ।
ਨਾਲ ਹੀ ਉਹ ਇੱਕ ਔਰਤ ਦੀ ਇੱਜ਼ਤ ਦਾ ਮੁੱਦਾ ਵੀ ਚੁੱਕ ਰਹੇ ਨੇ ਕਿ ਇਸ ਸਭ ਨਾਲ ਉਸ ਨੂੰ ਠੇਸ ਪਹੁੰਚੀ ਹੈ।
ਹਾਂ, ਤੇ ਉਹਨਾਂ ਨੇ ਐਲਾਨ ਕੀਤਾ ਹੈ ਕਿ ਜਿਹੜੇ ਝੂਠ ਫੈਲਾ ਰਹੇ ਨੇ, ਉਹਨਾਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਹੋਵੇਗੀ।
ਮਤਲਬ FIR, ਮਾਣਹਾਨੀ ਦਾ ਕੇਸ।
ਹਾਂ, ਸਭ ਕੁਝ। ਤੇ ਨਾਲ ਹੀ ਉਹ ਲੋਕਾਂ ਨੂੰ ਕਹਿ ਰਹੇ ਨੇ ਕਿ ਆਪ ਤੇ ਭਰੋਸਾ ਰੱਖੋ।
ਤਾਂ ਦੋਵੇਂ ਪਾਸਿਆਂ ਤੋਂ ਬਿਲਕੁਲ ਵੱਖਰੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ।
ਬਿਲਕੁਲ। ਸੋ ਦੇਖੋ ਨਾ, ਇੱਕੋ ਘਟਨਾ ਦੇ ਦੋ ਬਿਰਤਾਂਤ। ਇੱਕ ਪਾਸੇ ਕਥਿਤ ਨਿੱਜੀ ਗਲਤੀ, ਜਨਤਕ ਆਚਰਣ, ਜਵਾਬਦੇਹੀ ਦੇ ਸਵਾਲ।
ਤੇ ਦੂਜੇ ਪਾਸੇ ਸਿਆਸੀ ਬਦਲਾਖੋਰੀ, ਜਾਤੀਗਤ ਹਮਲਾ ਤੇ ਟੈਕਨੋਲੋਜੀ ਦੀ, ਖਾਸ ਕਰਕੇ AI ਦੀ ਗਲਤ ਵਰਤੋਂ ਦਾ ਦੋਸ਼।
ਤੇ ਇਹ ਸਭ ਚੋਣਾਂ ਦੇ ਆਸ-ਪਾਸ ਹੋ ਰਿਹਾ ਹੈ, ਜਿਸ ਨਾਲ ਮਾਮਲਾ ਹੋਰ ਵੀ ਗੁੰਝਲਦਾਰ ਹੋ ਜਾਂਦਾ ਹੈ।
ਇਹ ਸਥਿਤੀ ਸੱਚਮੁੱਚ ਸੋਚਣ ਵਾਲੀ ਹੈ, ਖਾਸ ਕਰਕੇ ਅੱਜ ਦੇ ਸਮੇਂ 'ਚ ਜਿੱਥੇ AI ਵਰਗੀ ਤਕਨੀਕ ਹੈ।
ਹਾਂਜੀ, ਇਹ ਪਤਾ ਲਾਉਣਾ ਕਿ ਸੱਚ ਕੀ ਹੈ, ਬਹੁਤ ਵੱਡੀ ਚੁਣੌਤੀ ਬਣ ਸਕਦਾ ਹੈ, ਖਾਸ ਕਰਕੇ ਜਦੋਂ ਮਾਮਲਾ ਸਿਆਸੀ ਹੋਵੇ।
ਤੇ ਨਾਲ ਹੀ ਉਹ ਸਵਾਲ ਫਿਰ ਖੜ੍ਹਾ ਹੋ ਜਾਂਦਾ ਹੈ ਕਿ ਜਿਹੜੇ ਸਾਡੇ ਨੁਮਾਇੰਦੇ ਨੇ, ਉਹਨਾਂ ਦੀ ਨਿੱਜੀ ਜ਼ਿੰਦਗੀ ਤੇ ਉਹਨਾਂ ਦੀ ਜਨਤਕ ਜਵਾਬਦੇਹੀ।
ਹਾਂ, ਉਹਨਾਂ 'ਚ ਲਕੀਰ ਕਿੱਥੇ ਹੈ ਜਾਂ ਕਿੱਥੇ ਹੋਣੀ ਚਾਹੀਦੀ ਹੈ?
ਇਹ ਇੱਕ ਅਜਿਹਾ ਸਵਾਲ ਹੈ ਜਿਸ ਦਾ ਕੋਈ ਸੌਖਾ ਜਵਾਬ ਨਹੀਂ ਤੇ ਸ਼ਾਇਦ ਇਸ ਤੇ ਹੋਰ ਗੰਭੀਰਤਾ ਨਾਲ ਵਿਚਾਰ ਕਰਨ ਦੀ ਲੋੜ ਹੈ।